ਸਾਥੀਓ, ਤੁਹਾਡਾ ਸਵਾਗਤ ਹੈ 22 ਲਾਈਵ ਨਿਊਜ਼ ਚੈਨਲ ਦੇ ਉੱਤੇ। ਅੱਜ ਆਪਾਂ ਪਹੁੰਚੇ ਹਾਂ ਭਗਵਾਨ ਵਾਲਮੀਕ ਮੰਦਿਰ ਅੱਡਾ ਬਸਤੀ ਸ਼ੇਖ ਵਿਖੇ, ਜਿੱਥੇ ਤੁਹਾਨੂੰ ਅੱਜ ਆਪਾਂ ਜਿਹੜਾ ਮੁਲਾਕਾਤ ਕਰਾਵਾਂਗੇ ਸਾਡੇ ਬਹੁਤ ਸਤਿਕਾਰਯੋਗ bishan Dass sahota ਜੀ ਨਾਲ, ਜਿਹੜੇ ਪਿਛਲੇ 24 ਸਾਲਾਂ ਤੋਂ ਫ੍ਰੀ ਜਿਹੜਾ ਟਿਊਸ਼ਨ ਸੈਂਟਰ ਸਾਥੀਆਂ ਦੇ ਸਹਿਯੋਗ ਨਾਲ ਇੱਥੇ ਚਲਾ ਰਹੇ ਆ ਬਸਤੀ ਸ਼ੇਖ ਵਿਖੇ। ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਆ ਜੀ, ਔਰ ਇੱਥੇ ਇਹਨਾਂ ਦੇ ਵੱਲੋਂ ਬਹੁਤ ਜਿਹੜਾ ਵੱਡੇ ਲੈਵਲ 'ਤੇ ਸਮਾਜ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਤੌਰ 'ਤੇ ਪ੍ਰਮੋਟ ਕੀਤਾ ਜਾਂਦਾ ਆ। ਅਤੇ ਤੁਸੀਂ ਆਫਿਸ ਵਿੱਚ ਤੁਸੀਂ ਦੇਖ ਸਕਦੇ ਆ, ਇੱਥੇ ਵੀ ਜਿਹੜੇ ਬੱਚੇ ਆ ਉਹਨਾਂ ਨੂੰ ਟਿਊਸ਼ਨ ਜਿਹੜੀ ਆ ਸਿੱਖਿਆ ਦਿੱਤੀ ਜਾਂਦੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਸਰ ਜੀ ਨਾਲ, ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਉਪਰੰਤ ਪਤਾ ਕਰਦੇ ਹਾਂ ਕਿ 24 ਸਾਲਾਂ ਦੇ ਵਿੱਚ ਜਿਹੜਾ ਉਹਨਾਂ ਨੇ ਬੱਚਿਆਂ ਨੂੰ ਜਿਹੜਾ ਸਿੱਖਿਆ ਦੇ ਵੱਲ ਪ੍ਰੇਰਿਤ ਕੀਤਾ ਆ ਔਰ ਇਸ ਪਾਸੇ ਵੱਲ ਨੂੰ ਕਿਵੇਂ ਆਏ। ਸਰ, ਸਭ ਤੋਂ ਪਹਿਲਾਂ ਜੈ ਭੀਮ ਜੀ। ਸਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਨਾਮ ਮੇਰਾ bishan Dass sahota
ਜੀ। ਔਰ ਸਰ ਜੀ, ਇਹ ਜਿਹੜਾ ਟਿਊਸ਼ਨ ਸੈਂਟਰ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਾਮ ਦੇ ਉੱਤੇ, ਭਗਵਾਨ ਵਾਲਮੀਕ ਮੰਦਿਰ ਬਸਤੀ ਆਪਣੇ ਸ਼ੇਖ ਵਿਖੇ ਆ, ਇਹ ਸਰ ਕਿੰਨੇ ਸਾਲਾਂ ਤੋਂ ਚੱਲਦਾ ਪਿਆ?
ਇਹ ਚੱਲ ਰਿਹਾ ਜੀ 24 ਸਾਲ ਹੋ ਗਏ ਜੀ, ਲਗਾਤਾਰ ਚੱਲ ਰਿਹਾ 24 ਸਾਲ।
ਜੀ। 24 ਸਾਲ। ਸਰ, ਐਡਾ ਲੰਬਾ ਸਮਾਂ ਆਪਾਂ ਦੇਖਿਆ ਕਿ ਬਹੁਤ ਸਾਰੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਟਿਊਸ਼ਨ ਸੈਂਟਰ ਖੁੱਲ੍ਹਦੇ ਆ, ਪਰ ਉਹ ਲੰਬਾ ਸਮਾਂ ਨਹੀਂ ਚੱਲ ਪਾਉਂਦੇ, ਔਰ ਇਹ ਪਿਛਲੇ 24 ਸਾਲਾਂ ਤੋਂ ਨਿਰੰਤਰ ਚੱਲਦਾ ਪਿਆ। ਸਰ, ਕੀ ਖਾਸੀਅਤ ਹੈ ਇਸ ਟਿਊਸ਼ਨ ਸੈਂਟਰ ਦੀ ਜੀ? ਜੀ।
ਖਾਸ ਇਹ ਆ,
ਜੀ।
ਇਹਦੇ ਵਿੱਚ ਤਰਸੇਮ ਬਾਰੀ ਬੈਂਕ ਮੈਨੇਜਰ ਰਮਨ ਕਪੂਰ ਜੀ ਔਰ ਨੈਂਸੀ ਵਰਮਾ ਔਰ ਮੇਘਨਾ ਔਰ ਨਿਸ਼ਾ ਜੀ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਪਹਿਲਾਂ ਪਹਿਲੀ ਤੋਂ ਪੰਜਵੀਂ ਤਾਈਂ ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਆ, ਉਹ ਤੋਂ ਬਾਅਦ ਰਮਨ ਕਪੂਰ ਜੀ ਤਰਸੇਮ ਬਾਰੀ ਬੈਂਕ ਮੈਨੇਜਰ 24 ਸਾਲ ਤੋਂ ਲਗਾਤਾਰ ਬੱਚਿਆਂ ਨੂੰ ਪੜ੍ਹਾ ਰਹੇ ਆ ਔਰ ਫ੍ਰੀ, ਕੋਈ ਪੈਸਾ ਨਹੀਂ ਲੈ ਰਹੇ, ਔਰ ਅੱਜ ਵੀ ਚੱਲ ਰਿਹਾ ਹੈ।
ਜੀ।
ਇਸ ਕਰਕੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਾ ਜਿਹੜਾ ਸੰਦੇਸ਼ ਆ ਦੁਨੀਆ ਨੂੰ, ਉਹਨਾਂ ਦੇ ਹੱਥ 'ਚ ਕਲਮ ਹੈ। ਉਹਨਾਂ ਨੇ ਇਹ ਸੰਸਾਰ ਕਾ ਮੂਲ ਆਧਾਰ ਹੀ ਗਿਆਨ ਹੈ, ਪਹਿਲਾ ਸ਼ਬਦ। ਅੱਜ 24 ਸਾਲ ਦਾ ਜਿਹੜਾ ਪੁੱਛ ਰਿਹਾ ਆ ਕਿਸ ਤਰ੍ਹਾਂ ਤੁਸੀਂ ਆਪ ਤਾਂ ਇੰਨਾ ਪੜ੍ਹੇ ਨਹੀਂ, ਪੰਜਵੀਂ ਕਲਾਸ 'ਚੋਂ ਹਟ ਗਏ, ਪਰ ਨਿਰੰਤਰ ਚੱਲ ਰਿਹਾ, ਇਹਦਾ ਰਾਜ ਕੀ ਆ? ਹੁਣ ਮੈਂ ਦੱਸਣਾ ਚਾਹੁੰਦਾ ਕਿ ਇਸੇ ਮੰਦਰ ਦੇ ਵਿੱਚ ਸਾਹਮਣੇ ਘਾਹ ਮੰਡੀ ਲੱਗਦੀ ਹੁੰਦੀ ਸੀ ਬਸਤੀ ਸ਼ੇਖ ਦੇ ਵਿੱਚ। ਇੱਕ ਸਾਡਾ ਭਗਤ ਰਾਮ ਸੀ, ਆਰੀਆ ਸਕੂਲ ਲੱਗਾ ਹੈ ਚਪੜਾਸੀ ਦਾ, ਤਾਂ ਅਸੀਂ ਵੀ ਉੱਥੇ ਪੜ੍ਹਦੇ ਹੁੰਦੇ ਸੀ।
ਤੇ ਇੱਕ ਆਲੀ ਆਪਣੇ ਆਲੀ ਚੱਕ ਤੋਂ ਚਾਨਣ ਰਾਮ, ਉਹ ਰੋਜ਼ ਇੱਥੇ ਘਾਹ ਖੋਦ ਕੇ ਮੰਡੀ ਦੇ ਵਿੱਚ ਵੇਚਣ ਆਉਂਦੇ ਹੁੰਦੇ ਸੀ ਤੇ ਦੋਨਾਂ ਨਾਲ ਬੜਾ ਪਿਆਰ ਸੀ ਇੱਥੇ ਬੈਠਣਾ। ਤੇ ਉਹਨਾਂ ਨੇ ਘਾਹ ਵੇਚ ਕੇ ਸਾਨੂੰ ਕਲਮਾਂ ਤੇ ਸ਼ਾਹੀ ਵੰਡਣੀ। ਉਸ ਵੇਲੇ ਕਾਨੇ ਦੀ ਕਲਮ ਹੁੰਦੀ ਸੀ, ਮਿੱਟੀ ਦੀ ਦਵਾਤ ਜਾਂ ਲੋਹੇ ਦੀ ਦਵਾਤ ਤਾਂ ਫੱਟੀ ਹੁੰਦੀ ਸੀ। ਤੇ ਸਾਡੇ ਬਜ਼ੁਰਗਾਂ ਨੇ ਸਵਾਲ ਕੀਤਾ ਕਿ ਐਡੀ ਦੂਰੋਂ ਆ ਕੇ ਤੁਸੀਂ ਰੋਜ਼ ਘਾਹ ਵੇਚ ਕੇ ਤਾਂ ਬੱਚਿਆਂ ਨੂੰ ਕਲਮ ਤੇ ਸ਼ਾਹੀ ਵੰਡਦੇ ਆ। ਤੇ ਅਸੀਂ ਛੋਟੇ ਛੋਟੇ ਸੀ ਤਾਂ ਉਹਨਾਂ ਨੇ ਇੱਕ ਕਿਹਾ ਕਿ ਚੌਧਰੀ, ਜਿਹੜੇ ਸਾਡੇ ਸਿਰ 'ਤੇ ਪੰਡ ਹੈ, ਇਸ ਬੱਚਿਆਂ ਦੇ ਸਿਰ 'ਤੇ ਨਾ ਆਵੇ। ਉਹ ਐਸੀ ਗੱਲ ਹੈ ਜਿਹੜੀ ਅੱਜ ਤਾਈਂ ਨਹੀਂ ਨਿਕਲੀ ਮੇਰੇ ਕੋਲ। ਉਹ ਮਹਾਂਪੁਰਸ਼ਾਂ ਨੂੰ ਜਿਹੜੇ ਆਪ ਅਨਪੜ੍ਹ ਸੀਗੇ, ਲੇਕਿਨ ਸ਼ਿਕਸ਼ਾ ਦਾ ਸੰਦੇਸ਼ ਉਹਨਾਂ ਨੂੰ ਕਿੱਥੋਂ ਪਾਇਆ? ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਆਏ ਜਦੋਂ ਬੂਟਾ ਮੰਡੀ, ਤਾਂ ਉਹਨਾਂ ਨੇ ਉੱਥੇ ਬੋਲੇ ਤੇ ਪੜ੍ਹਾਓ। ਉੱਥੇ ਗਏ ਹੋਏ ਸੀ ਬਜ਼ੁਰਗ, ਉਹਨਾਂ ਨੇ ਫਿਰ ਉਹੀ ਮਿਸ਼ਨ ਫੜ ਲਿਆ, ਭਾਵੇਂ ਅਸੀਂ ਘਾਹ ਵੇਚਦੇ ਹਾਂ ਪਰ ਆਪਣੇ ਬੱਚਿਆਂ ਨੂੰ ਪੜ੍ਹਾਈਏ। ਅੱਜ ਉਹੀ ਮਿਸ਼ਨ ਨੂੰ ਨਾਲ ਲੈ ਕੇ ਅੱਜ ਮੈਂ ਚੱਲ ਰਿਹਾ ਹਾਂ, ਪਰ ਸਾਰਿਆਂ ਦੇ ਸਹਿਯੋਗ ਨਾਲ। ਅੱਜ ਜਿੰਨਾ ਤੁਸੀਂ ਇੱਥੇ ਲੱਗਿਆ ਦੇਖ ਰਹੇ ਆ, ਏਸੀ ਲੱਗੇ ਹੋਏ, ਕੰਪਿਊਟਰ ਦਿੱਤੇ ਹੋਏ ਆ, ਇਨਵੇਟਰ ਦਿੱਤੇ ਹੋਏ ਆ, ਪਾਣੀ ਦੀ ਠੰਡੇ ਦੀ ਮਸ਼ੀਨ ਦਿੱਤੀ ਹੋਈ ਆ, ਉਹ ਤੁਹਾਡੇ ਸਾਹਮਣੇ ਆ। ਔਰ ਜਿਹੜੇ ਦਾਨੀ ਸੱਜਣ ਆਉਂਦੇ ਆ, ਉਹ ਇੱਥੇ ਆਪ ਆ ਕੇ ਵੰਡ ਕੇ ਜਾਂਦੇ ਕਾਪੀਆਂ, ਕਿਤਾਬਾਂ। ਔਰ ਆਪਣੇ ਬਸਤੀ ਦਾਨਿਸ਼ਮੰਦਾਂ ਤੋਂ ਬੰਟੀ ਪ੍ਰਾਪਰਟੀ ਡੀਲਰ ਆ ਜੀ, ਜਿਨ੍ਹਾਂ ਦੇ ਕੋਲ ਮੈਂ ਲੈ ਕੇ ਗਿਆ ਤਾਂ ਬੱਚਿਆਂ ਨੂੰ 6-6 ਹਜ਼ਾਰ ਰੁਪਈਆ ਉਹ ਹਰ ਮਹੀਨੇ ਦਿੰਦੇ ਆ, ਸਾਲ ਦਾ ਆਉਂਦੇ ਆ ਤਾਂ ਹਰ ਦੇ ਕੇ ਜਾਂਦੇ। ਉਸ ਵੇਲੇ ਜਦੋਂ ਮੈਂ ਗਿਆ ਤਾਂ ਬੱਚੇ ਲੈ ਕੇ ਗਿਆ ਤੇ ਬੰਟੀ ਕਹਿੰਦਾ, ਉੱਥੇ ਏਸੀ ਨਹੀਂ ਲੱਗਾ। ਮੈਂ ਕਿਹਾ, ਨਹੀਂ ਜੀ, ਏਸੀ ਤਾਂ ਲੱਗਾ ਨਹੀਂ। ਦੂਸਰੇ ਦਿਨ ਹੀ ਏਸੀ ਭੇਜ ਦਿੱਤਾ, ਜਿਹੜਾ ਤੁਹਾਡੇ ਸਾਹਮਣੇ ਬੱਚਿਆਂ ਦੇ ਕੋਲ ਲੱਗਾ ਹੈ। ਅੱਜ ਕੰਪਿਊਟਰ ਵੀ ਪਿਆ, ਇਨਵੇਟਰ ਵੀ ਭੇਜ ਦਿੱਤਾ। ਇਹ ਦਾਨੀ ਸੱਜਣ ਆ। ਮੇਰਾ ਇਹ ਸੰਦੇਸ਼ ਆ, ਦਾਨ ਦਿਓ, ਪਰ ਦਾਨ ਉੱਥੇ ਦਿਓ ਜਿੱਥੇ ਲੱਗ ਰਿਹਾ ਹੈ। ਅੱਜ ਵੀ ਲੱਗ ਰਿਹਾ ਹੈ ਔਰ ਇੱਥੇ ਬੱਚੇ ਪੜ੍ਹ ਕੇ ਆਪਣੀ ਕਾਫੀ ਜੋਬ ਦੇ ਉੱਤੇ ਪੜ੍ਹ ਕੇ ਜਾ ਰਹੇ ਆ ਔਰ ਆਪਣੇ ਸਮਾਜ ਦਾ ਨਾਮ ਹੋਏਗਾ।
ਸਰ, ਅਸੀਂ ਦੇਖਿਆ ਕਿ ਤੁਹਾਡੇ ਇਸ ਟਿਊਸ਼ਨ ਸੈਂਟਰ ਦੇ ਵਿੱਚ, ਆਫਿਸ ਦੇ ਵਿੱਚ ਬਹੁਤ ਸਾਰੇ ਤੁਹਾਨੂੰ ਕਾਲਜਸ ਵੱਲੋਂ, ਸਕੂਲਾਂ ਦੇ ਵੱਲੋਂ ਜਿਹੜੇ ਆ ਸਰਟੀਫਿਕੇਟ ਮਿਲੇ ਆ ਜੀ। ਸਰ, ਬਹੁਤ ਸਾਰੇ ਮਾਣ ਸਨਮਾਨ ਤੁਹਾਨੂੰ ਮਿਲੇ ਹੋਏ, ਇਹਨਾਂ ਬਾਰੇ ਥੋੜਾ ਚਾਨਣਾ ਪਾਓ ਜੀ।
ਇਹ ਮਾਨ ਸਨਮਾਨ ਪ੍ਰਭੂ ਰਤਨਾਕਰ ਜੀ ਮਹਾਰਾਜ ਕਹਿੰਦੇ ਸੀਗੇ, ਪੜ੍ਹੇ ਲਿਖੇ ਸੰਤ ਸੀ, ਜਦੋਂ ਤੁਸੀਂ ਕੰਮ ਕਰੋਗੇ ਤਾਂ ਉੱਥੇ ਤੁਹਾਡਾ ਆਪੇ ਮਾਨ ਸਨਮਾਨ ਹੋਏਗਾ, ਪਰ ਇਹ ਤੋਂ ਬਾਅਦ ਆਪਣਾ ਇੱਕ ਚਰਿੱਤਰ ਵਧੀਆ ਰੱਖਣਾ।
ਚਰਿੱਤਰ ਵਧੀਆ ਹੋਏਗਾ, ਕਿਉਂਕਿ ਜਦੋਂ ਬੱਚੇ ਆਉਂਦੇ, ਅੱਜ ਤੁਸੀਂ ਦੇਖਦੇ ਆ ਕਿ ਸਾਡੀਆਂ ਲੜਕੀਆਂ ਦਾ ਕਾਲਜਾਂ ਸਕੂਲਾਂ 'ਚ, ਸੰਤਾਂ ਦੇ ਵਿੱਚ ਕੀ ਹਾਲ ਹੋ ਰਿਹਾ ਹੈ। ਹਰ ਥਾਂ ਬੇਟੀ ਜਿਹੜੀ ਆ, ਇਸ ਵੇਲੇ ਰੋਜ਼ ਜਦੋਂ ਮੈਂ ਖਬਰਾਂ ਪੜ੍ਹਦਾ ਅਤੇ ਦੇਸ਼ ਜਿਹੜਾ ਆ, ਉਹ ਕਹਿੰਦੇ ਜੇ ਭਾਰਤ ਦੇਸ਼ ਹਮਾਰਾ ਹੈ, ਜਿੱਥੇ ਰਿਸ਼ਤੇ ਤਾਰ ਤਾਰ ਹੋ ਰਹੇ ਆ। ਬੜਾ ਡਰ ਲੱਗਦਾ ਕਿ ਅੱਜ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਬੜਾ ਨਾਅਰਾ ਲੱਗਦਾ ਆ, ਪਰ ਜੋ ਬੇਟੀਆਂ ਦਾ ਹਾਲ ਹੋ ਰਿਹਾ ਉਹ ਤੁਸੀਂ ਦੇਖਦੇ ਆ। ਅੱਜ ਵੀ ਜਿਹੜੇ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਅੰਧ ਵਿਸ਼ਵਾਸ 'ਚੋਂ ਹਟਾਇਆ ਸੀ, ਅਤੇ ਕੱਲ੍ਹ ਵੀ ਪਰਸੋਂ ਖਬਰ ਲੱਗੀ ਹੋਈ ਆ, ਹਸਰਤ ਦੇ ਬੱਚੇ ਦੀ ਬਲੀ ਦਿੱਤੀ ਗਈ ਆ। ਤੰਤਰ ਮੰਤਰ ਤਾਂ ਅੱਜ ਵੀ ਆ। ਅੱਜ ਵੀ ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਦੇ ਦਿਮਾਗ ਦੇ ਵਿੱਚ ਤੰਤਰ ਮੰਤਰ ਨਹੀਂ ਨਿਕਲ ਰਿਹਾ। ਜਦੋਂ ਮੈਂ ਅਖਬਾਰਾਂ ਪੜ੍ਹਦਾ ਹਾਂ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਹੱਥ ਨਾਲ ਅਖਬਾਰ ਲਿਖਦੇ ਹੁੰਦੇ ਸੀ, ਔਰ ਇਹ ਕਿਹਾ ਸੀ ਅਖਬਾਰ ਜ਼ਰੂਰ ਪੜ੍ਹਿਆ ਕਰੋ, ਤੁਹਾਨੂੰ ਦੁਨੀਆ ਦਾ ਪਤਾ ਲੱਗੇ ਕੀ ਆ। ਉਹਨਾਂ ਨੇ ਅਖਬਾਰ ਕੱਢੀ ਸੀ ਮੂਕ ਸੰਸਾਰ, ਗੁੰਗਾ ਭਾਰਤ, ਅਛੂਤ ਨਗਾਰਾ, ਬਾਬਾ ਸਾਹਿਬ ਅੰਬੇਡਕਰ ਨੇ ਜਿਹੜੇ ਹੱਥ ਨਾਲ ਲਿਖਦੇ ਸੀ। ਅੱਜ ਮੇਰਾ ਸਮਾਜ ਅਖਬਾਰਾਂ ਦਾ ਜ਼ਰੂਰ ਘਰ ਰੱਖਦਾ, ਪਰ ਸਿਰਫ ਆਪਣੀ ਫੋਟੋ ਦੇਖਦਾ ਹੈ। ਫੋਟੋ ਨਾ ਦੇਖੀਏ, ਆਪਣੇ ਨਾਲ ਦੇਖੀਏ ਬਾਹਰ ਕੀ ਹੋ ਰਿਹਾ ਤੁਹਾਡੇ ਨਾਲ।
ਸਰ, ਤੁਹਾਡੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ ਤੇ ਤੁਸੀਂ ਤਕਰੀਬਨ ਆਪਣਾ ਸਾਰਾ ਜੀਵਨ ਜਿਹੜਾ ਆ ਇਸ ਸਮਾਜ ਭਲਾਈ, ਐਜੂਕੇਸ਼ਨ, ਸਿੱਖਿਆ ਤੇ ਲਾ ਦਿੱਤਾ।
ਹਾਂਜੀ।
ਬਹੁਤ ਸਾਰੇ ਲੋਕ ਜਿਹੜੇ ਆ ਤੁਸੀਂ ਦੇਖੇ ਹੋਣੇ ਆ ਕਿ ਉਹਨਾਂ ਦੇ ਕੋਲ ਸਮਾਂ ਨਹੀਂ, ਆਪਣੇ ਵਪਾਰਾਂ, ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਆ, ਔਰ ਤੁਸੀਂ ਆਪਣਾ ਸਾਰਾ ਕੁਝ ਜਿਹੜਾ ਆ ਭਗਵਾਨ ਵਾਲਮੀਕ ਮਹਾਰਾਜ ਜੀ, ਡਾਕਟਰ ਅੰਬੇਡਕਰ ਸਾਹਿਬ ਜੀ ਦੇ ਮਿਸ਼ਨ ਤੋਂ ਵਾਰ ਦਿੱਤਾ ਸਰ, ਮਿਸ਼ਨ ਲਈ ਸਮਰਪਣ ਕਰ ਦਿੱਤਾ ਸਰ। ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ?
ਇਹ ਪ੍ਰੇਰਨਾ ਪ੍ਰਭੂ ਰਤਨਾਕਰ ਜੀ ਮਹਾਰਾਜ, ਮੈਂ ਉਹਨਾਂ ਨੂੰ ਸਾਈਕਲ ਦੇ ਉੱਤੇ ਅੰਬੇਡਕਰ ਭਵਨ ਜਾਂਦਾ ਸੀ। ਅੰਬੇਡਕਰ ਭਵਨ ਹੁਣ ਤਾਂ ਬਹੁਤ ਸੁੰਦਰ ਬਣ ਗਿਆ, ਉਦੋਂ ਇੱਕ ਕਮਰਾ ਹੁੰਦਾ ਸੀ ਅਤੇ ਉੱਥੇ ਲਾਹੌਰੀ ਰਾਮ ਬਾਲੀ ਜੀ ਨੇ ਕਿਤਾਬਾਂ ਲਿਖਣੀਆਂ, ਦੋਨੇ ਬੈਠਦੇ ਹੁੰਦੇ ਸਨ। ਉਹਨਾਂ ਤੋਂ ਜ਼ਿਆਦਾ ਪ੍ਰੇਰਨਾ ਮਿਲੀ ਕਿ ਬੱਚਿਆਂ ਨੂੰ ਪੜ੍ਹਾਈਏ। ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਜਦੋਂ ਪੜ੍ਹੇ ਆ, ਉਦੋਂ ਤਾਂ ਦੇਸ਼ ਗੁਲਾਮ ਸੀ। ਇੰਨੀਆਂ ਡਿਗਰੀਆਂ ਲੈ ਕੇ ਆ ਜਾਣਾ ਔਰ ਦੇਸ਼ ਦਾ ਸੰਵਿਧਾਨ ਬਣਾਉਣਾ। ਅੱਜ ਵੀ ਤੁਸੀਂ ਦੇਖੋ ਕਿ ਬੱਚਿਆਂ ਦਾ ਜਿਹੜਾ ਬਾਬਾ ਸਾਹਿਬ ਦਾ ਸੰਵਿਧਾਨ ਆ, ਉਹ ਸਾਡੀ ਮੇਘਨਾ ਤਨੀਸ਼ਾ ਛੋਟੇ ਬੱਚਿਆਂ ਨੂੰ ਜ਼ਰੂਰ ਦੱਸਦੀ ਹੈ। ਇਸ ਕਰਕੇ ਜ਼ਿਆਦਾ ਨਾ ਮੈਂ ਕਹਿੰਦਾ ਹੋਇਆ ਬੇਨਤੀ ਕਰਨਾ ਚਾਹੁੰਦਾ ਕਿ ਭਗਵਾਨ ਵਾਲਮੀਕੀ ਦਾ ਜਿਹੜਾ ਪ੍ਰਗਟ ਦਿਵਸ ਆ, ਇਹ ਪੂਰੇ ਵਰਲਡ 'ਚ ਮਨਾਇਆ ਜਾ ਰਿਹਾ। ਜਿੰਨੀਆਂ ਵੀ ਮੀਟਿੰਗਾਂ ਲੱਗਦੀਆਂ ਆ, ਉਹਦੇ 'ਤੇ ਮੈਂ ਇਹ ਬੋਲਦਾ ਕਿ ਜਿੱਦਾਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦੇ ਹੱਥ 'ਚ ਕਲਮ ਹੈ, ਉਹੀ ਕਲਮ ਦਾ ਇਸ਼ਾਰਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸਮਝਾਇਆ, ਜਿਨ੍ਹਾਂ ਨੇ ਸਾਨੂੰ ਜਾਨਵਰਾਂ ਤੋਂ ਅੱਜ ਇਨਸਾਨ ਬਣਾਇਆ। ਇਹ ਉਹਨਾਂ ਦੀ ਬਦੌਲਤ ਹੈ, ਉਹਨਾਂ ਦੀ ਕਲਮ ਦੀ। ਪਰ ਜਦੋਂ ਉਹਨਾਂ ਨੂੰ ਤੁਸੀਂ ਪੜ੍ਹਦੇ ਆ ਤਾਂ ਉਹਨਾਂ ਦੇ ਬੱਚੇ ਦਵਾਈ ਦੁੱਖੋਂ ਵੀ ਪੂਰੇ ਹੋਏ। ਨਹੀਂ ਤਾਂ ਬਹੁਤ ਵੱਡਾ ਅਮੀਰ ਬਣ ਸਕਦੇ ਸੀ।
ਬੜੇ ਵੱਡੇ ਪੈਸਾ ਕਮਾ ਸਕਦੇ ਸੀ, ਪਰ ਉਹਨਾਂ ਨੇ ਆਪਣੇ ਸਮਾਜ ਨੂੰ ਇੱਕ ਐਸਾ ਦਿਖਿਆ ਸੰਵਿਧਾਨ ਬਣਾ ਕੇ ਕਿ ਤੁਸੀਂ ਵੀ ਇਨਸਾਨਾਂ ਵਰਗੀ ਜ਼ਿੰਦਗੀ ਬਤੀਤ। ਇਨਸਾਨਾਂ ਵਾਲੀ ਜ਼ਿੰਦਗੀ ਤਾਂ ਹੀ ਆਉਣੀ ਜੇ ਆਪਾਂ ਪੜ੍ਹਾ ਲਿਖਾਂਗੇ। ਤੀਸਰਾ ਨੇਤਰ ਪੜ੍ਹਾਈ ਹੈ, ਸ਼ਿਕਸ਼ਾ ਹੈ, ਹੋਰ ਕੋਈ ਅੱਖਾਂ ਤਾਂ ਸਾਰਿਆਂ ਦੀਆਂ ਦੋ ਆ, ਤੀਸਰੀ ਅੱਖ ਪੜ੍ਹਾਈ ਆ ਜਿਹੜੀ ਅੱਜ ਵੀ ਸਾਡੇ ਖੋਹੀ ਜਾ ਰਹੀ ਆ। ਤੁਸੀਂ ਦੇਖੋ ਕਿ ਇੰਨੀ ਪੜ੍ਹਾਈ ਮਹਿੰਗੀ ਹੋ ਗਈ ਆ ਕਿ ਆਪਾਂ ਪੜ੍ਹਾਈ 'ਤੇ ਪ੍ਰਾਈਵੇਟ ਸਕੂਲਾਂ ਦੇ ਲਾਗੇ ਛਾਗੇ ਵੀ ਨਹੀਂ ਜਾ ਸਕਦੇ, ਇੰਨੀ ਪੜ੍ਹਾਈ ਮਹਿੰਗੀ ਆ। ਔਰ ਤੁਸੀਂ ਆਹ ਦੇਖਦੇ ਆ ਕਿ ਕਾਲਜਾਂ ਦੇ ਅੰਦਰ ਜਦੋਂ ਬੱਚਿਆਂ ਨੂੰ ਸਮੱਸਿਆ ਆਉਂਦੀ ਆ, ਰੋਲ ਨੰਬਰ ਨਹੀਂ ਦਿੱਤੇ ਜਾਂਦੇ, ਬਕਾਇਦਾ ਫੋਟੋ ਲਏ ਚੰਦਰ ਗਰੇਵਾਲ ਜੀ ਜਾ ਕੇ ਸਾਰਿਆਂ ਬੱਚਿਆਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣਦੇ ਆ ਔਰ ਉਹਨਾਂ ਨੂੰ ਰੋਲ ਨੰਬਰ ਵੀ ਲੈ ਕੇ ਦਿੰਦੇ। ਅੱਜ ਸਫਾਈ ਕਰਮਚਾਰੀ ਆਯੋਗ ਦੇ ਚੇਅਰਮੈਨ ਵੀ ਬਣੇ ਹੋਏ ਆ, ਉਹਨਾਂ ਨੂੰ ਮੈਂ ਬਕਾਇਦਾ ਇੱਕ ਤਰ੍ਹਾਂ ਦਾ ਉਹਨਾਂ ਨਾਲ ਪ੍ਰੇਰਿਤ ਕੀਤਾ, ਨਾਲ ਕੀਤਾ ਕਿ ਆਪਾਂ ਕਾਲਜਾਂ ਸਕੂਲਾਂ ਦੇ ਵਿੱਚ ਵੀ ਜਾ ਕੇ ਆਪਣੇ ਬੱਚਿਆਂ ਦੀਆਂ ਸਮੱਸਿਆਵਾਂ ਸੁਣੀਏ, ਕਿਉਂਕਿ ਕਾਲਜ ਸਕੂਲ 'ਚ ਕੋਈ ਲੋਕ ਨਹੀਂ ਜਾਂਦੇ।
ਸਰ, ਅਸੀਂ ਦੇਖਿਆ ਕਿ ਤੁਸੀਂ ਐਜੂਕੇਸ਼ਨ ਦੇ ਨਾਲ ਨਾਲ ਜਦੋਂ ਜਦੋਂ ਸਮਾਜ ਉੱਤੇ ਕੋਈ ਧੱਕਾ ਹੁੰਦਾ, ਤਸ਼ੱਦਦ ਹੁੰਦਾ, ਜਾਂ ਜਿਵੇਂ ਤੁਸੀਂ ਦੱਸਿਆ ਕਿ ਬੱਚਿਆਂ ਨੂੰ ਰੋਲ ਨੰਬਰ ਨਹੀਂ ਮਿਲਦੇ, ਜਾਂ ਪਿੱਛੇ ਜਿਹੇ ਜਿਹੜਾ ਸੰਘਰਸ਼ ਤੁਸੀਂ ਕੀਤਾ ਸੀਗਾ ਆਪਣੇ ਚਾਰਾ ਮੰਡੀ ਬੂਟਾ ਮੰਡੀ ਵਿਖੇ ਡਾਕਟਰ BR Ambedkar ਕਾਲਜ ਦੇ, ਸਰ ਉਹ ਕਿੰਨਾ ਲੰਬਾ ਚੱਲਿਆ ਸੀਗਾ ਤੇ ਕਿੰਨੀਆਂ ਕੁ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਸੀ ਤੁਹਾਨੂੰ ਉਸ ਕਾਲਜ ਨੂੰ ਸ਼ੁਰੂ ਕਰਾਉਣ ਵਿੱਚ?
ਹਾਂਜੀ, ਹਾਂਜੀ। ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇਹ ਸਵਾਲ ਕੀਤਾ ਮੇਰੇ ਨਾਲ। ਇਹ ਆਪਣੇ ਦਿਸ਼ਾ ਜੀ, ਬਰਨ ਕਲੇਰ ਜੀ, ਅਤੇ ਇੱਥੇ ਬਹੁਤ ਦੇਰ ਦਾ ਪੁਰਾਣਾ ਸੁਣਦੇ ਸੀ ਕਾਲਜ ਬਣਾਉਣਾ, ਬੜੀ ਵਾਰੀ ਰੁਪਈਆ ਵੀ ਇਕੱਠਾ ਹੋਇਆ ਬੂਟਾ ਮੰਡੀ ਦੇ ਵਿੱਚ, ਚੌਂਕ ਦੇ ਵਿੱਚ ਹੰਸਰਾਜ ਵੀ ਆਏ ਸੀਗੇ, ਬੜਾ ਰੁਪਈਆ ਇਕੱਠਾ ਹੁੰਦਾ ਰਿਹਾ, ਸੁਣਦੇ ਰਹੇ।
ਜਿਹੜਾ ਬੂਟਾ ਮੰਡੀ ਦਾ
ਪਰ ਜਿੱਥੇ ਕਾਲਜ ਬਣਾਉਣਾ ਸੀਗਾ, ਸਰਕਾਰਾਂ ਜਿਹੜੀਆਂ ਸੀ ਉਹ ਵਾਅਦਾ ਕਰ ਜਾਂਦੀਆਂ ਸੀ, ਹਰ ਸਰਕਾਰ ਵਾਅਦਾ ਕਰ ਜਾਂਦੀ ਇੱਥੇ ਚਾਰਾ ਮੰਡੀ ਕਾਲਜ ਬਣਾਉਣਾ। ਜਦੋਂ ਉੱਥੇ ਪਤਾ ਲੱਗਿਆ ਤਾਂ ਇੱਥੇ ਇੱਕ ਮੰਡੀ ਬਣਾਉਣ ਲੱਗੇ ਚਾਰਾ ਮੰਡੀ ਦੇ ਅੰਦਰ, ਅਤੇ ਸਾਡੇ ਬੰਦਿਆਂ ਨੇ ਆਵਾਜ਼ ਉਠਾਈ ਕਿ ਇੱਥੇ ਤਾਂ ਕਾਲਜ ਬਣਾਉਣਾ, ਕਾਲਜ ਇੱਕ ਚਾਰਾ ਮੰਡੀ ਕਿੱਥੇ ਬਣੇ, ਅਸੀਂ ਸਿਰਫ ਜੁੱਤੀਆਂ ਗੰਢੀਆਂ ਜਾਂ ਆਲੂ ਵੇਚੀਏ, ਇੱਥੇ ਕਾਲਜ ਬਣਨਾ ਚਾਹੀਦਾ। ਉਹਨਾਂ ਨੇ ਵਾਅਦਾ ਕੀਤਾ ਸੀ, ਪਰ ਉਸ ਵੇਲੇ ਜਿਹੜਾ ਸਹਿਯੋਗ ਦਿੱਤਾ ਸਾਡੀਆਂ ਭੈਣਾਂ ਨੇ ਅਤੇ ਸਾਡੀਆਂ ਬਜ਼ੁਰਗ ਮਾਤਾਵਾਂ ਨੇ, ਉਹਨੂੰ ਮੈਂ ਭੁੱਲ ਨਹੀਂ ਸਕਦਾ। ਹੁਣੇ ਵੀ ਤੁਸੀਂ ਦੇਖ ਰਹੇ ਆ, ਮੈਂ ਤੁਹਾਨੂੰ ਅਖਬਾਰਾਂ ਵੀ ਦਿਖਾਈਆਂ, ਮੀਂਹ ਹਨੇਰੀ ਝੱਖੜ ਚੱਲੇ, ਪਰ ਬੀਬੀਆਂ ਸਾਡੀਆਂ ਉੱਥੋਂ ਉੱਠ ਕੇ ਨਹੀਂ ਗਈਆਂ। ਅਸੀਂ ਕਿਸੇ ਨੂੰ ਤੰਗ ਨਹੀਂ ਕੀਤਾ। ਜਿੱਥੇ ਸਰਕਾਰ ਨੇ ਫਟੀਸ਼ਨ ਬਣਾਇਆ ਸੀ ਮੰਡੀ ਦਾ, ਉਹਦੇ 'ਤੇ ਟੈਂਟ ਲਾ ਦਿੱਤਾ,
ਆਮ ਲੋਕ ਨਹੀਂ ਤੰਗ ਕੀਤਾ ਕੋਈ,
ਉੱਥੇ ਟੈਂਟ ਲਾ ਕੇ ਬੇਟੀਆਂ ਨੂੰ ਬਿਠਾਤਾ। ਤਾਂ ਲੋਕੀ ਕਹਿੰਦੇ ਹੁੰਦੇ ਯਾਰ ਚਾਰ ਜਿਹੜੀਆਂ ਬੱਚੇ ਆ ਇਹ ਕਾਲਜ ਬਣਾ ਲੈਣਗੇ।
ਭਾਰ ਕਰਦੇ ਲੋਕ।
107 ਦਿਨ ਲਗਾਤਾਰ ਕਾਲਜ ਚੱਲਿਆ,
ਕਿੰਨਾ ਸਰ? 100 ਸੰਘਰਸ਼ ਚੱਲਿਆ ਪੂਰਾ
107 ਦਿਨ। ਫਿਰ ਅੰਬੇਡਕਰ ਚੌਂਕ ਦੇ ਵਿੱਚ ਬੱਚਿਆਂ ਨੇ ਭੁੱਖ ਹੜਤਾਲ ਰੱਖ ਦਿੱਤੀ, ਜਿਹਦੇ ਵਿੱਚ ਮੌਜੂਦ ਆ।
ਜੀ।
ਉੱਥੇ ਸਾਡੀ ਜੋਤੀ ਮਾਨ ਵੀ ਬੈਠੀ ਸੀ, ਤ੍ਰਿਸ਼ੀ ਬੈਠੀ ਸੀ, ਬੱਚੀਆਂ ਬੈਠੀਆਂ।
ਹਾਂਜੀ
ਜਦੋਂ ਬੱਚੇ ਬੈਠੇ ਉੱਥੇ,
ਜੀ,
ਤੇ ਉਦੋਂ ਸੰਤੋਖ ਚੌਧਰੀ ਵੀ ਆ ਗਿਆ ਜੀ, MLA MP। ਤੇ ਬੇਟੀਆਂ ਨੇ ਕਿਹਾ ਕਿ ਇੱਥੇ ਕਾਲਜ ਬਣਾਉਣਾ, ਭੁੱਖ ਹੜਤਾਲ ਰੱਖੀ ਹੋਈ ਆ। ਉਸ ਵੇਲੇ ਫਿਰ ਦਰਸ਼ਨ ਰਤਨ ਰਾਵਣ ਜੀ ਵੀ ਆਏ ਤੇ ਉਹਨਾਂ ਨੇ ਕਿਹਾ, ਅਖਬਾਰਾਂ ਵੀ ਇੱਥੇ ਮੀਡੀਆ ਸੀ, ਕਿ ਦਲਿਤਾਂ ਨੂੰ ਸਰਕਾਰਾਂ ਪੜ੍ਹਨ ਨਹੀਂ ਦਿੰਦੀਆਂ। ਉਸ ਟਾਈਮ ਦੇ ਵਿੱਚ ਸਾਡੇ ਸਾਧੂ ਸੰਤ ਵੀ ਆਏ, ਜੌੜਾਂ ਵਾਲੇ ਸੰਤ ਵੀ ਆਏ, ਬਾਬਾ ਪ੍ਰਗਟਨਾਥ ਜੀ ਵੀ ਆਏ। ਸੰਤਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ। ਫਿਰ ਸਰਕਾਰ ਘਬਰਾਈ ਕਿ ਇਹਨਾਂ ਦੇ ਤਾਂ ਧਾਰਮਿਕ ਸੰਤ ਵੀ ਆ ਕੇ ਬੈਠ ਗਏ ਆ। ਉਹਨਾਂ ਦੀ ਸੋਚ ਬਣੀ ਕਿ ਯਾਰ ਕਾਲਜ ਬਣਨਾ ਚਾਹੀਦਾ। ਲੜਕੀਆਂ ਨੇ ਮੈਨੂੰ ਪੁੱਛਣਾ, ਮਈ ਜੂਨ ਦਾ ਮਹੀਨਾ ਸੀ, ਕਿ ਪਾਪਾ ਵੀ ਰੰਗ ਕਾਲੇ ਹੋ ਗਏ, ਬੜੀ ਗਰਮੀ ਸੀ। ਤੇ ਮੈਂ ਉਹਨਾਂ ਨੂੰ ਸਵਾਲ ਕਰਨਾ, ਬੇਟਾ ਭਗਵਾਨ ਵਾਲਮੀਕੀ ਦਾ ਸਰੋਵਰ ਦੇਖਿਆ, ਕਾਲੇ ਕਾਂ ਵੜਦੇ ਤੇ ਚਿੱਟੀਆਂ ਕਾਂ ਨਿਕਲਦੇ ਸੀ। ਅੱਜ ਦੇਖ ਲਓ ਤੁਸੀਂ ਚਿੱਟੀਆਂ ਵਰਦੀਆਂ ਪਾ ਕੇ ਜਾ ਰਹੇ ਆ, ਕਾਲਜ ਬਣਾਉਣ ਦੇ ਵਿੱਚ ਹਿੱਸਾ। ਪਰ ਦੁੱਖ ਦੀ ਗੱਲ ਆ ਕਿ ਅੱਜ ਵੀ ਲੋਕ ਜਿਹੜੇ ਆ ਨਾ ਉਹ ਭੁੱਲ ਜਾਂਦੇ ਆ। ਜੇ ਬਾਬਾ ਸਾਹਿਬ ਅੰਬੇਡਕਰ ਨੂੰ ਭੁੱਲ ਗਏ, ਮੈਂ ਤਾਂ ਹੈ ਹੀ ਕੱਖ ਨਹੀਂ ਗਾ। ਪਰ ਉਹਨਾਂ ਨੂੰ ਵੀ 14 ਅਪ੍ਰੈਲ ਨੂੰ ਯਾਦ ਕੀਤਾ ਜਾਂਦਾ। ਪਰ ਜਿਹੜਾ ਉਹਨਾਂ ਦਾ ਮਿਸ਼ਨ ਆ ਉਹਦੇ 'ਤੇ ਚੱਲਣ ਦੀ ਲੋੜ ਆ, ਉਹਦੇ 'ਤੇ ਅੱਗੇ ਵਧਣ ਦੀ ਲੋੜ ਆ।
ਸਰ, ਭਗਵਾਨ ਮਹਰਸ਼ੀ ਵਾਲਮੀਕੀ ਜੀ, ਗੁਰੂ ਰਵਿਦਾਸ ਜੀ, ਸਤਿਗੁਰੂ ਕਬੀਰ ਜੀ ਔਰ ਡਾਕਟਰ ਅੰਬੇਡਕਰ ਸਾਹਿਬ ਜੀ ਨੇ ਸਮਾਜ ਨੂੰ ਪੜ੍ਹਨ ਲਿਖਣ ਦਾ ਜਿਹੜਾ ਸੰਦੇਸ਼ ਦਿੱਤਾ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ?
ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਗਟ ਦਿਵਸ ਦੇ ਵਿੱਚ ਭਗਵਾਨ ਵਾਲਮੀਕੀ, ਸ੍ਰਿਸ਼ਟੀਕਰਤਾ ਵਾਲਮੀਕੀ ਮਹਾਰਾਜ ਨੇ ਸਾਨੂੰ ਏਕਤਾ ਸਿਖਾਈ ਹੈ ਕਿ ਜਿਨ੍ਹਾਂ ਨੇ ਮਾਤਾ ਸੀਤਾ ਨੂੰ ਆਸਰਾ ਦਿੱਤਾ, ਲਵ ਕੁਸ਼ ਨੂੰ ਵਿੱਦਿਆ ਸੰਗੀਤ ਸਿੱਖਿਆ ਦਿੱਤੀ, ਪਰ ਦੋਨਾਂ ਨੇ, ਲਵ ਕੁਸ਼ ਨੇ ਏਕਤਾ ਬਣਾ ਕੇ ਜੰਗ ਵੀ ਜਿੱਤੀ, ਤੁਹਾਡੇ ਸਾਹਮਣੇ ਹੈ, ਇਤਿਹਾਸ ਹੈ। ਮੈਂ ਜ਼ਿਆਦਾ ਇਹ ਕਹਿਣਾ ਚਾਹੁੰਦਾ, ਏਕਤਾ ਬਣਾਈਏ ਆਪਾਂ। ਆਪਣਾ ਭਾਈਚਾਰਾ ਬਹੁਤ ਟੁੱਟ ਰਿਹਾ ਹੈ, ਆਪਸ ਦੇ ਵਿੱਚ ਫੁੱਟ ਪੈ ਰਹੀ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਜਾਂ ਸਾਰਿਆਂ ਨੂੰ ਇਕੱਠਿਆ ਕੀਤਾ ਸੀ। ਅੱਜ ਆਪਾਂ ਥੋੜ੍ਹਾ ਜਿਹਾ ਸਵਾਰਥੀ ਲੋਕ ਬਣ ਗਏ ਆ, ਪੈਸੇ ਕਮਾਉਣ 'ਤੇ ਲੱਗ ਗਏ ਆ। ਅੱਜ ਅਸੀਂ ਕਹਿੰਦੇ ਸਾਡੇ ਬੱਚੇ ਕੈਨੇਡਾ ਚਲੇ ਗਏ, ਇੰਗਲੈਂਡ ਚਲੇ ਗਏ, ਪਰ ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਜਿਹੜੇ ਆਪਣੇ ਬੱਚੇ ਆ, ਇਹ ਉਹਨਾਂ ਬੱਚਿਆਂ ਦੀ ਵੀ ਆ ਕੇ ਮਦਦ ਕਰਨ। ਜੇ ਆਪਣੇ ਬੱਚੇ ਪੜ੍ਹ ਗਏ ਆ, ਜੇ ਆਪਣੀ ਗਲੀ ਮੁਹੱਲੇ ਦੇ ਵਿੱਚ ਕੋਈ ਬੱਚਾ ਪੜ੍ਹਨ ਵਾਲਾ ਉਹਦੀ ਮਦਦ ਕੀਤੀ ਜਾਵੇ। ਇਹ ਅੰਬੇਡਕਰ ਦਾ ਸੰਦੇਸ਼ ਆ।
ਸਰ, ਅਸੀਂ ਇੱਕ ਤੁਹਾਡੇ ਨਾਲ ਸਵਾਲ ਪਰਸਨਲੀ ਕਰਨਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਤੁਹਾਡੀ ਜਿਹੜੀ ਵਾਈਫ ਦੀ ਜਿਹੜੀ ਹੈ ਡੈਥ ਹੋ ਜਾਂਦੀ ਆ, ਆਪਾਂ ਆਮ ਦੇਖਦੇ ਹਾਂ ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਕਾਫੀ ਘਰਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਸੋਗ ਵਾਲੇ ਹੁੰਦੇ, ਕਈ ਕੁਝ ਹੁੰਦੇ ਆ, ਪਰ ਅਸੀਂ ਇਹ ਤਸਵੀਰਾਂ ਦਿਖਾਉਣਾ ਚਾਹਾਂਗੇ ਕਿ ਤੁਸੀਂ ਉਸ ਦਿਨ ਵੀ ਜਿਹੜੇ ਬੱਚਿਆਂ ਨੂੰ ਕਾਪੀਆਂ ਵੰਡੀਆਂ ਆ ਜਾਂ ਇਹਦੇ ਬਾਰੇ ਥੋੜ੍ਹੇ ਚਾਨਣਾ ਜ਼ਰੂਰ ਪਾਇਓ ਜੀ। ਇਹ ਫੋਟੋ ਦਿਖਾ ਦਿੰਦੇ ਅਸੀਂ ਜੀ।
ਅੱਜ ਵੀ ਘਰ ਵਾਲੀ ਦੀ 8ਵੀਂ ਬਰਸੀ ਸੀ ਅਤੇ ਉਹਨਾਂ ਦੀ ਸੋਚ ਸੀਗੀ, ਭਾਵੇਂ ਆਪ ਅੰਗੂਠਾ ਛਾਪ ਰਹੀ ਆ, ਕਿ ਬੱਚਿਆਂ ਨੂੰ ਪੜ੍ਹਾਉਣਾ। ਅੱਜ 8ਵੀਂ ਬਰਸੀ ਦੇ ਵਿੱਚ ਅਸ਼ੋਕ ਭੀਲ ਜੀ ਆ ਕੇ ਬੱਚਿਆਂ ਨੂੰ ਕਾਪੀਆਂ, ਸਟੇਸ਼ਨਰੀ ਵੰਡ ਰਹੇ ਆ। 8-8 ਸਾਲ ਹੋ ਗਏ। ਅੱਜ ਵੀ ਉਹਨਾਂ ਦੀ ਜਿਹੜੀ ਸੋਚ ਆ ਉਹਨੂੰ ਜਿੰਦਾ ਰੱਖਿਆ, ਕਿਉਂਕਿ ਜਦੋਂ ਕੋਈ ਬੰਦਾ ਕੰਮ ਕਰਦਾ ਤਾਂ ਪਿੱਛੇ ਪਤਨੀ ਦਾ ਬਹੁਤ ਹੱਥ ਹੁੰਦਾ। ਜਿੰਨਾ ਚਿਰ ਪਰਿਵਾਰ ਦੀ ਪਤਨੀ ਦਾ ਹੱਥ ਨਹੀਂ ਹੋ ਤਾਂ ਬੰਦਾ ਚੱਲ ਨਹੀਂ ਸਕਦਾ। ਪਰ ਉਹਨਾਂ ਨੇ ਇਹ ਕਿਹਾ ਸੀ ਕਿ ਔਕੜਾਂ ਬਹੁਤ ਆਉਣੀਆਂ ਔਰ ਬਾਹਰ ਦੇ ਕੀ ਲੋਕਾਂ ਰੋਕਣਾ, ਤੁਹਾਨੂੰ ਆਪਣਿਆਂ ਨੇ ਵੀ ਰੋਕਣਾ। ਪਰ ਅੱਜ ਵੀ ਜਿਹੜਾ ਬਾਬਾ ਸਾਹਿਬ ਨੂੰ ਪੜ੍ਹ ਲਏਗਾ ਜਾਂ ਉਹ ਕਦੀ ਰੁਕੇਗਾ ਨਹੀਂ, ਵਿਕੇਗਾ ਨਹੀਂ, ਝੁਕੇਗਾ ਨਹੀਂ। ਅੱਜ ਵੀ ਤੁਸੀਂ ਸਵਾਲ ਕੀਤਾ, ਅੱਜ ਵੀ ਮੇਰੇ ਕੋਲ ਸਾਈਕਲ ਹੈ, ਅੱਜ ਵੀ ਸਾਈਕਲ 'ਤੇ ਚੱਲਦਾ ਔਰ ਅੱਜ ਵੀ ਸਹੀ ਚੱਲ ਰਿਹਾ। ਪਰ ਸਿੱਖਿਆ ਦੇ ਵਿੱਚ ਛੁੱਟੀ ਨਹੀਂ ਹੁੰਦੀ, ਸਿਰਫ ਇੱਕ ਐਤਵਾਰ ਦੀ ਛੁੱਟੀ ਹੈ, ਹੋਰ ਕੋਈ ਛੁੱਟੀ ਨਹੀਂ।
ਸਰ, ਫਿਲਹਾਲ ਇੱਥੇ ਜਿਹੜੇ ਟੀਚਰ ਸਨ ਉਹਨਾਂ ਬਾਰੇ ਜ਼ਰੂਰ ਜਾਣਕਾਰੀ ਦਿਓ ਕਿ ਫਿਲਹਾਲ ਕਿਹੜੇ ਟੀਚਰ ਸਨ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਆ ਜੀ?
ਸਾਡੇ ਤਰਸੇਮ ਬਾਹਰੀ ਜੀ ਬੈਂਕ ਮੈਨੇਜਰ ਜਿਹੜੇ, ਉਹਨਾਂ ਦੀਆਂ ਵੀ ਫੋਟੋਆਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਜਿਹੜੀ ਸੀ ਮਾਡਲ ਟਾਊਨ ਦੇ ਵਿੱਚ ਸਫਾਈ ਦਾ ਕੰਮ ਕਰਦੀ ਸੀ। ਪਰ ਜਦੋਂ ਸਕੂਲ ਦੇ ਵਿੱਚ, ਮੈਂ ਇਹਨਾਂ ਦੇ ਦੱਸਣਾ ਚਾਹੁੰਦਾ, 12ਵੀਂ ਕਲਾਸ ਦੇ ਜਦੋਂ ਵਿੱਚ ਪੜ੍ਹਦੇ ਸੀ ਤਾਂ ਫੀਸ ਨਹੀਂ ਦਿੱਤੀ ਗਈ ਅਤੇ ਇੱਕ ਮਾਸਟਰ ਸੀ ਸ਼ਾਮ ਸਰੂਪ ਜੀ, ਉਹ ਵੀ ਦੁਨੀਆ ਚਲੇ ਗਏ। ਇਹ ਉਹਨਾਂ ਨੇ ਨਹੀਂ ਫੀਸ ਦਿੱਤੀ। ਫੀਸ ਦੇ ਕੇ ਤਾਂ ਜਦੋਂ ਮੈਨੇਜਰ ਬਣ ਗਿਆ, ਫਿਰ ਮੈਂ ਇਹਨਾਂ ਦੇ ਘਰ ਗਿਆ। ਮੈਂ ਕਿਹਾ, ਬਾਰੀ ਸਾਹਿਬ, ਤੁਸੀਂ ਮੈਨੇਜਰ ਤਾਂ ਬਣ ਗਏ ਆ, ਮਾਤਾ ਤੁਹਾਡੀ ਸਫਾਈ ਕਰਦੀ ਆ, ਪਰ ਤੁਸੀਂ ਹੁਣ ਜਿਹੜੇ ਬੱਚਿਆਂ ਨੂੰ ਇੱਥੇ ਜ਼ਰੂਰ ਪੜ੍ਹਾਇਆ ਕਰੋ। ਉਦੋਂ ਜਦੋਂ ਡਿਊਟੀ ਕਰਦੇ ਸੀ ਮੈਨੇਜਰ ਹੋ ਕੇ, ਆਪਣੇ 5 ਵਜੇ ਤੋਂ ਆ ਕੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਅੱਜ ਵੀ ਰਮਨ ਕਪੂਰ ਔਰ ਤਰਸੇਮ ਬਾਰੀ ਜੀ ਰਿਟਾਇਰਮੈਂਟ ਹੋ ਕੇ ਅੱਜ ਵੀ ਕਲਾਸਾਂ ਲਗਾ ਰਹੇ ਆ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਜਿਹਦੇ ਵਿੱਚ ਕੋਈ ਫੁੱਟ ਨਹੀਂ ਪਈ, ਕੋਈ ਵਿਚਾਰ ਨਹੀਂ ਪਿਆ, ਅੱਜ ਵੀ ਚੱਲ ਰਿਹਾ। ਕਿਉਂਕਿ ਇੱਥੇ ਜਿਹੜਾ ਵੀ ਚੱਲ ਰਿਹਾ Free ਟਿਊਸ਼ਨ ਸੈਂਟਰ ਚੱਲ ਰਿਹਾ, ਕੋਈ ਪੈਸਾ ਨਹੀਂ ਲੈ ਰਿਹਾ। ਹੈਰਾਨ ਆ ਲੋਕ ਯਾਰ ਕਿ ਜਿਹੜਾ ਮਾਰਕਾ ਆ ਉਹ ਲੱਗਦਾ ਆ, ਕਾਪੀਆਂ ਆਉਂਦੀਆਂ, ਸਟੇਸ਼ਨਰੀ ਆ, ਬਲਬ ਆ, ਹੋਰ ਸਮਾਨ ਖਰਾਬ ਹੁੰਦਾ, ਪਰ ਚੱਲ ਰਿਹਾ।
ਸਰ, ਲਾਸਟ ਤੇ ਤੁਸੀਂ ਜਿਹੜੇ ਆਪਣੇ ਟਿਊਸ਼ਨ ਸੈਂਟਰ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਦੇ ਉੱਤੇ Free ਟਿਊਸ਼ਨ ਸੈਂਟਰ ਤੁਸੀਂ 24 ਸਾਲਾਂ ਤੋਂ ਚਲਾ ਰਹੇ ਆ, ਜਿਹੜੇ NRI ਵੀਰ ਜਾਂ ਜਿਹੜੇ ਸਹਿਯੋਗੀ ਆ ਉਹਨਾਂ ਦਾ ਧੰਨਵਾਦ ਕਿਵੇਂ, ਉਹਨਾਂ ਦੇ ਧੰਨਵਾਦ ਵਿੱਚ ਕੋਈ ਸ਼ਬਦ ਜ਼ਰੂਰ ਬੋਲੋ ਜੀ।
ਧੰਨਵਾਦ ਤੇ ਹਜੇ NRI ਦਾ ਘੱਟ ਹੀ ਆ,
ਅੱਛਾ ਜੀ, ਲੋਕਲ।
ਲੇਕਿਨ ਜਿਹੜੇ ਲੋਕਲ ਆ ਉਹ ਓਨਾ ਕੁ ਦਿੰਦੇ ਆ ਕਿ ਜਿੰਨਾ ਚਿਰ ਮੈਂ ਚੱਲਦਾ। ਕਿਉਂਕਿ ਕਈ ਵਾਰੀ ਕਹਿੰਦੇ ਅੱਧੀ ਰੋਟੀ ਜ਼ਿਆਦਾ ਖਾ ਲਈਏ ਤਾਂ ਪੇਟ ਖਰਾਬ ਹੋ ਜਾਂਦਾ। ਚੱਲਦਾ ਨਾ ਤਾਂ ਮਾਰਕਾ ਮੁੱਕਣ ਦਿੰਦੇ ਆ।
ਹਾਂਜੀ।
ਹਰ ਚੀਜ਼ ਦੇ ਰਹੇ ਆ, ਪੈਸੇ ਵੀ ਦਿੰਦੇ ਆ, ਕਿਉਂਕਿ ਜਦੋਂ ਬੰਦਾ ਚੱਲਦਾ ਆ ਉਹਨੂੰ ਤਾਂ ਪੈਸੇ ਦੀ ਵੀ ਜ਼ਰੂਰਤ ਆ ਕਿਤੇ।
ਸਰ, ਇਹ ਤੁਹਾਡੀ ਬਹੁਤ ਵੱਡੀ ਮਿਹਨਤ ਹੈ ਜਿਹੜਾ ਅੱਜ ਦੇਖੋ ਤੁਸੀਂ ਦੱਸਿਆ ਕਿ ਦਾਨੀ ਸੱਜਣਾ ਦੇ ਵੱਲੋਂ ਏਸੀ ਤੱਕ ਜਿਹੜਾ ਲਵਾ ਦਿੱਤਾ ਗਿਆ ਟਿਊਸ਼ਨ ਸੈਂਟਰ ਦੇ ਅੰਦਰ। ਤੁਸੀਂ ਪਾਣੀ ਵਾਲੇ ਚੈੱਕ ਕਰ ਸਕਦੇ ਆ, ਤੁਸੀਂ ਕੰਪਿਊਟਰ ਬਾਰੇ ਵੀ ਦੱਸਿਆ ਆ ਔਰ ਬੈਟਰੀ ਵਗੈਰਾ ਸਾਰਾ ਕੁਝ ਕਰਦਾ। ਸਰ, ਤੁਹਾਡੀ ਇਮਾਨਦਾਰੀ, ਤੁਹਾਡੀ ਮਿਹਨਤ, ਤੁਹਾਡੀ ਸ਼ਖਸੀਅਤ ਦੀ ਬਦੌਲਤ ਆ ਜੋ ਤੁਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਮਿਸ਼ਨ ਆ, ਉਹਨਾਂ ਦੇ ਹੱਥ ਵਿੱਚ ਵੀ ਕਲਮ ਦਾ ਸੰਦੇਸ਼ ਹੈ। ਡਾਕਟਰ ਅੰਬੇਡਕਰ ਸਾਹਿਬ ਜੀ, ਗੁਰੂ ਰਵਿਦਾਸ ਮਹਾਰਾਜ, ਸੰਤ ਕਬੀਰ ਮਹਾਰਾਜ ਜੀ ਨੇ ਸਾਨੂੰ।